ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਪਿਆਰਿਓ, ਖਡੂਰ ਸਾਹਿਬ ਦੀ ਇੱਕ ਪੰਥਕ ਸੀਟ ਜਿਸ ਦੇ ਉੱਤੇ ਹਰ ਸਿਆਸੀ ਧਿਰ ਦੀ ਨਜ਼ਰ ਟਿਕੀ ਹੋਈ ਹੈ ਤੇ ਇਸ ਸੀਟ ਦੇ ਉੱਤੋਂ ਅਲੱਗ-ਅਲੱਗ ਪਾਰਟੀਆਂ ਨੇ ਆਪਣੇ ਨੁਮਾਇੰਦੇ ਉਤਾਰ ਦਿੱਤੇ ਨੇ। ਅਕਾਲੀ ਦਲ ਬਾਦਲ ਦੀ ਅਗਰ ਗੱਲ ਕੀਤੀ ਜਾਵੇ ਤਾਂ bibi jagir kaur, ਜੋ ਐਕਸ ਐਸਜੀਪੀਸੀ ਪ੍ਰਧਾਨ ਵੀ ਰਹਿ ਚੁੱਕੇ ਨੇ ਤੇ ਫਿਲਹਾਲ ਸ਼੍ਰੋਮਣੀ ਅਕਾਲੀ ਦਲ ਇਸਤਰੀ ਵਿੰਗ ਦੀ ਅਧਿਅਕਸ਼ਤਾ ਕਰ ਰਹੇ ਨੇ, ਉਹਨਾਂ ਦੇ ਚੋਣ ਪ੍ਰਚਾਰ ਵਾਸਤੇ ਕਪੂਰਥਲਾ ਦੇ ਇੱਕ ਨਿੱਜੀ ਪੈਲੇਸ ਦੇ ਵਿੱਚ ਅਕਾਲੀ ਦਲ ਵੱਲੋਂ ਇੱਕ ਰੈਲੀ ਕੀਤੀ ਗਈ, ਜਿਸ ਨੂੰ ਸੰਬੋਧਿਤ ਕੀਤਾ ਬਿਕਰਮਜੀਤ ਸਿੰਘ ਮਜੀਠੀਆ ਨੇ, ਜੋ ਕਿ ਐਕਸ ਕੈਬਨਿਟ ਮਿਨਿਸਟਰ ਨੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ। ਇਸ ਰੈਲੀ ਦੌਰਾਨ ਮੀਡੀਆ ਨੂੰ ਸੰਬੋਧਿਤ ਕਰਦਿਆਂ ਹੋਇਆਂ ਬਿਕਰਮਜੀਤ ਸਿੰਘ ਮਜੀਠੀਆ ਨੇ ਰੱਜ ਕੇ ਕਾਂਗਰਸ ਸਰਕਾਰ ਨੂੰ ਨਿਸ਼ਾਨੇ ਤੇ ਲਿਆ ਤੇ ਉਹਨਾਂ ਦੇ ਦੋ ਸਾਲ ਦੇ ਕਾਰਜਕਾਲ ਤੋਂ ਲੈ ਕੇ ਚੰਗੇ ਤੰਜ ਕੱਸੇ ਅਤੇ ਦੋ ਸਾਲ ਦੀ ਕਾਰਗੁਜ਼ਾਰੀ ਲੋਕਾਂ ਨੂੰ ਯਾਦ ਕਰਵਾਈ। ਹੋਰ ਕੀ ਕੁਝ ਕਿਹਾ, ਆਓ ਮਾਰਦੇ ਹਾਂ ਇੱਕ ਨਜ਼ਰ।
ਕਪੂਰਥਲੇ ਦੀ ਸਮੁੱਚੀ ਟੀਮ ਨੂੰ, ਵਕੀਲ ਸਾਹਿਬ ਨੂੰ, ਡਾਕਟਰ ਪਿੰਦਰਜੀਤ ਕੌਰ ਜੀ ਨੂੰ, ਯੂਥ ਦੇ ਸਾਡੇ ਦੋਵੇਂ ਪ੍ਰਧਾਨਾਂ ਨੂੰ, ਕਿਉਂਕਿ ਦੁਆਬੇ 'ਚ ਹਮੇਸ਼ਾ ਹਿਸਾਬ ਦੇ ਇਕੱਠ ਹੀ ਹੁੰਦੇ ਆ। ਅੱਜ ਬੜੀ ਹਿੰਮਤ ਨਾਲ ਬੜੀ ਵੱਡੀ ਗਿਣਤੀ 'ਚ ਨੌਜਵਾਨ ਵੀ ਆਏ ਆ, ਸਿਆਣੇ ਵੀ ਆਏ ਆ ਔਰ ਇੱਕ ਪਾਰਟੀ ਦੇ ਜਗੀਰ ਕੌਰ ਜੀ ਦੇ ਚੋਣਾਂ ਦੀ ਆਗਾਜ਼ ਕੀਤੀ ਹੈ। ਮੈਂ ਸਮਝਦਾ ਇਹ ਆਉਣ ਵਾਲੇ ਸਮੇਂ ਦਾ ਸਾਫ਼ ਸੰਕੇਤ ਹੈ। ਮੌਜੂਦਾ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਨੇ ਗੁਰੂ ਸਾਹਿਬ ਦੇ ਤਲਵੰਡੀ ਸਾਬੋ ਦੀ ਪਵਿੱਤਰ ਧਰਤੀ ਤੋਂ ਸਾਹਿਬੇ ਕਮਾਲ ਦਸਵੇਂ ਪਾਤਸ਼ਾਹ gurugobindsinghji ਮਹਾਰਾਜ ਦੀ ਚਰਨਾਂ ਦੀ ਸਹੁੰ ਖਾ ਕੇ ਹਰ ਵਾਅਦੇ ਤੋਂ ਭੱਜ ਗਈ। ਔਰ ਇਹੀ ਕਾਰਨ ਹੈ ਕਿ ਸ਼ਮਸ਼ੇਰ ਸਿੰਘ ਦੂਲੋ ਸਾਹਿਬ, ਜਿਹੜੇ ਆਪ ਮੌਜੂਦਾ ਰਾਜ ਸਭਾ ਐਮਪੀ ਨੇ, ਪੀਪੀਸੀਸੀ ਦੇ ਪ੍ਰਧਾਨ ਰਹੇ ਆ, ਉਹਨਾਂ ਨੇ ਆਪ ਕਾਂਗਰਸ ਦੀ ਸਰਕਾਰ ਦੀ ਕਾਰਗੁਜ਼ਾਰੀ ਨੂੰ ਸਵਾਲ ਉਠਾਏ ਆ, ਉਹਨੂੰ ਫੇਲ ਦੱਸਿਆ। ਉਹੀ ਹਾਲ ਪ੍ਰਤਾਪ ਸਿੰਘ ਬਾਜਵੇ ਦਾ। ਕਈ ਐਮਐਲਏ ਨੇ ਸਿੱਧੇ ਜਾਖੜ ਤੇ ਆਰੋਪ ਲਾਏ ਆ ਕਿ ਇੱਥੇ ਦਲਿਤ ਐਮਐਲਏ ਦਾ ਸਤਿਕਾਰ ਨਹੀਂ। ਜਿਵੇਂ ਨੱਥੂ ਰਾਮ ਜੀ ਨੇ ਆਪਣਾ ਬੱਲੂਆਣੇ ਤੋਂ ਐਮਐਲਏ, ਉਹਨਾਂ ਨੇ ਤਾਂ ਸਪਸ਼ਟ ਚਿੱਠੀ ਲਿਖਤੀ ਹੈ। ਸੋ ਜਦ ਕਾਂਗਰਸ ਦੀ ਵੱਡੀ ਲੀਡਰਸ਼ਿਪ ਆਪ ਇਹ ਕਹਿ ਰਹੀ ਹੈ ਕਿ ਮੌਜੂਦਾ ਕਾਂਗਰਸ ਨੇ ਹਰੇਕ ਵਰਗ ਨੂੰ, ਕਿਸਾਨਾਂ ਨੂੰ, ਅੱਜ ਕਿਸਾਨ ਖੁਦਕੁਸ਼ੀ ਰੁਕ ਨਹੀਂ ਰਹੀ, ਕਰਜ਼ੇ ਮਾਫ ਨਹੀਂ ਹੋ ਰਹੇ, ਉਹਨਾਂ ਨੂੰ ਨੌਕਰੀ ਮਿਲ ਨਹੀਂ ਰਹੀ, ਘਰ ਘਰ ਨੌਕਰੀ ਦਾ ਵਾਅਦਾ ਫੇਲ ਹੋ ਗਿਆ। ਇੱਕ ਕਾਂਗਰਸ ਦੇ ਵੱਡੇ ਪਰਿਵਾਰ ਨੂੰ ਡੀਐਸਪੀ ਦੀ ਨੌਕਰੀ ਜ਼ਰੂਰ ਦੇਤੀ, ਮਗਰ ਮੁਲਾਜ਼ਮਾਂ ਦੇ ਹੱਕ ਖੋਹ ਲਏ। ਨਾ ਡੀਏ ਆਵੇ, ਨਾ ਪੇ ਕਮਿਸ਼ਨ ਲਾਗੂ ਹੋਵੇ, ਉੱਤੋਂ ਪ੍ਰੋਫੈਸ਼ਨਲ ਟੈਕਸ ਲਾ ਕੇ ਕਰੋੜਾਂ ਰੁਪਈਏ ਅੱਗੇ ਜਿਹੜਾ ਇਨਕਮ ਟੈਕਸ ਪਈ ਹੈ ਉੱਤੇ ਨਵਾਂ ਬੋਝ ਕਿਉਂ? ਸੈਂਟਰ ਦੀ ਸਰਕਾਰ ਟੈਕਸ ਘਟਾ ਰਹੀ ਹੈ ਤੇ ਟੈਕਸ ਵਧਾ ਰਹੀ ਹੈ। ਹਜ਼ਾਰਾਂ ਕਰੋੜ ਰੁਪਈਆ ਸਭ ਤੋਂ ਮਹਿੰਗੀ ਬੱਤੀ ਘਰੇਲੂ ਪੰਜਾਬ ਦੀ, ਸਭ ਤੋਂ ਮਹਿੰਗੀ ਡੀਜ਼ਲ ਤੇ ਪੈਟਰੋਲ ਪੰਜਾਬ ਦਾ, ਸਭ ਤੋਂ ਮਹਿੰਗਾ ਰੇਤਾ ਪੰਜਾਬ ਦਾ, ਹਜ਼ਾਰਾਂ ਕਰੋੜ ਰੁਪਈਆ ਆਰਡੀਐਫ ਦੇ ਰੂਪ 'ਚ ਇੱਕ ਪਰਸੈਂਟ ਉਹ ਵਧਾਇਆ, ਇੱਕ ਪਰਸੈਂਟ ਮਾਰਕੀਟ ਵੀ ਵਧਾਈ, ਮਗਰ ਲੋਕਾਂ ਨੂੰ ਸਹੂਲਤ ਨਹੀਂ ਦਿੱਤੀ। ਔਰ ਡਿਵੈਲਪਮੈਂਟ ਬੰਦ ਹੈ ਔਰ ਲਾਅਲੈਸਨੈਸ ਹੈ। ਨੇਹਾ ਸ਼ੋਰੀ ਜੀ ਦਾ ਮਰਡਰ ਹੋਇਆ, ਜਿਹੜੀ ਬੜੀ ਵੱਡੀ ਸੇਵਾ ਪੰਜਾਬ ਦੀ ਕਰ ਰਹੇ ਸੀ, ਅੱਜ ਤੱਕ ਉਹਨਾਂ ਦੇ ਕਲਪਰੇਟਸ ਨੂੰ ਫੜਿਆ ਨਹੀਂ ਜਾ ਰਿਹਾ, ਮਦਦ ਕੀਤੀ ਜਾ ਰਹੀ। ਸਾਢੇ ਛੇ ਕਰੋੜ ਰੁਪਈਆ ਦਿਨ ਦਿਹਾੜੇ ਲੋਕ ਲੁੱਟਣ ਤਾਂ ਸਮਝ ਆਉਂਦੀ ਹੈ, ਦਿਨ ਦਿਹਾੜੇ ਅਫਸਰਾਂ ਦੇ ਅੱਗੇ ਉਹ ਲੁੱਟ ਹੋਈ ਹੈ ਤੇ ਰੌਲਾ ਇਹ ਪੈਂਦਾ ਕਿ ਉਹ ਪੈਸੇ ਕਾਂਗਰਸ ਭਵਨ 'ਚ ਗਏ ਆ ਤੇ ਕਾਂਗਰਸ ਦੇ ਪ੍ਰਚਾਰ ਲਈ ਵਰਤਨੇ, ਮਗਰ ਅੱਜ ਤੱਕ ਉਹਦੀ ਸੱਚਾਈ ਸਾਹਮਣੇ ਨਹੀਂ ਆਉਣ ਦਿੱਤੀ ਜਾ ਰਹੀ। ਸੋ ਇਹ ਹਾਲਾਤ ਨੇ ਔਰ ਮੈਂ ਸਮਝਦਾ ਕਿ ਜੋ ਮੌਜੂਦਾ ਇੱਥੋਂ ਇਲੈਕਸ਼ਨ ਲੜ ਰਹੇ ਆ ਐਮਪੀ ਦੇ, ਉਹਨਾਂ ਦੇ ਆਪ ਦਾ ਪਿਛਲਾ ਪਿਛੋਕੜ ਤੇ ਤੁਸੀਂ ਵੇਖੋ, ਕਤਲ ਦੇ ਮਾਮਲਿਆਂ ਤੋਂ, ਕਬਜ਼ਿਆਂ ਦੇ ਮਾਮਲਿਆਂ ਤੋਂ ਕੁਝ ਨਹੀਂ ਛੱਡਿਆ। ਇਹੀ ਕਾਰਨ ਹੈ ਕਿ ਕਾਂਗਰਸੀ ਦੇ ਸੰਤੋਸ਼ ਚੌਧਰੀ ਹੋ ਗਏ, ਸਾਰੇ ਕਹਿ ਰਹੇ ਕਿ ਟਿਕਟਾਂ ਵੇਚੀਆਂ ਜਾ ਰਹੀਆਂ ਨੇ, ਇਹ ਪਾਰਟੀ ਖਤਮ। ਆਪ ਕਾਂਗਰਸੀ ਆਰੋਪ ਲਾ ਰਹੇ ਕਿ ਕੀ ਹਾਲਾਤ।
ਮਜੀਠੀਆ ਸਾਹਿਬ, ਤੁਸੀਂ ਅੱਜ ਇਲੈਕਸ਼ਨ ਦਾ ਬਿੱਲ ਵਜਾਇਆ ਬੀਬੀ ਜੀ ਨੂੰ ਲੈ ਕੇ ਆਪਣੀ ਨੌ ਕਨਸਟੀਚੁਐਂਸੀਆਂ ਤੋਂ ਤੁਹਾਨੂੰ ਕੋਈ ਇੱਥੇ ਪੰਥਕ ਫੇਸ ਨਹੀਂ ਮਿਲਿਆ ਜਿਹੜਾ ਦੂਜੇ ਹਲਕੇ ਤੋਂ ਤੁਹਾਨੂੰ ਬੀਬੀ ਜੀ ਨੂੰ ਸਟਰੋਂਗ ਕੈਂਡੀਡੇਟ ਬਣਾ
ਇਸ ਤਰ੍ਹਾਂ ਕਿ ਬੀਬੀ ਜੀ ਨੂੰ ਪਤਾ ਨਹੀਂ ਤੁਹਾਨੂੰ ਕਿਹੜੇ ਹਲਕਿਆਂ 'ਚ, ਸਾਨੂੰ ਤਾਂ ਇਹ ਕਪੂਰਥਲੇ ਦੇ ਤੇ ਰਹਿੰਦੇ ਆ,
ਅੱਠ ਤੋਂ ਇਹ ਅੱਜ ਤੱਕ ਇਲੈਕਸ਼ਨ ਲੜਦੇ ਰਹੇ ਉਸ।
ਪਹਿਲਾਂ ਵੀ ਚੋਣ ਲੜ ਚੁੱਕੇ ਆ ਜੀ, ਤੇ ਉਹ ਨਹੀਂ ਨਹੀਂ ਜੀ, ਪਹਿਲਾਂ ਵੀ ਲੜ ਚੁੱਕੇ ਆ ਜੀ। ਉਹਨਾਂ ਨੂੰ ਦੁੱਖ ਦੀ ਇਹ ਗੱਲ ਹੈ ਕਿ ਚਲੋ ਡੈਮੋਕ੍ਰੇਸੀ ਹੈ, ਕੋਈ ਲੜੇ, ਮਗਰ ਅੱਜ ਉਹ ਜਿਸ ਦੇ ਨਾਲ ਖਲੋ ਕੇ ਚੋਣ ਪ੍ਰਚਾਰ ਕਰ ਰਹੇ ਆ ਜਾਂ ਵੋਟਾਂ ਮੰਗ ਰਹੇ ਆ, ਉਹ ਬਾਈ ਸਾਲ ਬੰਦਾ ਕਾਂਗਰਸ 'ਚ ਰਿਹਾ, ਜਿਹੜਾ ਆਪ ਦਾ ਪ੍ਰਧਾਨ ਹੈ, ਬਾਈ ਸਾਲ ਕਾਂਗਰਸ 'ਚ ਰਿਹਾ ਔਰ ਬੇਅੰਤ ਸਿੰਘ ਦੀ ਸਮਾਧ 'ਚ ਜਾ ਕੇ ਕਹਿੰਦਾ ਰਿਹਾ ਕਿ ਬੇਅੰਤ ਸਿੰਘ ਦੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਤੇ ਉਹੀ ਬੇਅੰਤ ਸਿੰਘ ਨੇ ਬੀਬੀ ਜੀ ਦੇ ਹਸਬੰਡ ਦਾ ਜੋ ਮਰਡਰ ਹੋਇਆ ਉਹਦੇ ਲਈ ਉਹ ਜ਼ਿੰਮੇਵਾਰ ਠਹਿਰਾਏ ਜਾਂਦੇ, ਕਿਉਂਕਿ ਉਹਨਾਂ ਦੇ ਦੋ ਦਿਨ ਮਿਲਣ ਤੋਂ ਬਾਅਦ ਬੇਅੰਤ ਸਿੰਘ ਤੋਂ ਉਹ ਮਰਡਰ ਹੁੰਦਾ। ਡੀਜੀਪੀ ਆਪਣਾ ਕੇਪੀਐਸ ਗਿੱਲ ਦੇ ਸ਼ਰਧਾਂਜਲੀ ਸਮਾਰੋਹ ਤੇ ਸਭ ਨੇ ਬਾਈਕਾਟ ਕੀਤਾ, ਇਸ ਬੰਦੇ ਨੇ ਵਿਧਾਨ ਸਭਾ 'ਚ ਉਹਦਾ ਸਵਾਗਤ ਕੀਤਾ। ਸੋ ਇਹ ਜਵਾਬ ਉਹਨਾਂ ਤੋਂ ਪੁੱਛੋ ਜਿਹੜੇ ਅੱਜ ਮੈਂ ਸਮਝਦਾ ਕਿ ਉਹਨਾਂ ਦਾ ਵੀ ਅਪਮਾਨ ਕਰ ਰਹੇ ਆ, ਜਦ ਇਹ ਜਿਹਿਆਂ ਨਾਲ ਖਲੋ ਜਾਂਦੇ ਜਿਹੜੇ ਹੈ ਕਾਂਗਰਸੀ, ਕੱਲਾ ਵੋਟਾਂ ਨੂੰ ਡਿਵਾਈਡ ਕਰਨ ਲਈ ਜਿਹੜਾ ਡਰਾਮਾ ਰਚਦੇ ਆ, ਮਗਰ ਫੇਲ ਹੋ ਜਾਣਾ। ਕਿਹਨੇ ਫਰੰਟ ਹੈ ਤੇ ਕੈਪਟਨ ਅਮਰਿੰਦਰ ਸਿੰਘ ਤੇ ਜਾਖੜ ਦੀ ਦੇਣ। ਔਰ ਮੈਂ ਦਾਅਵੇ ਨਾਲ ਕਹਿੰਦਾ ਕਿ ਜਿਹੜਾ ਇਹ ਫਰੰਟ ਦੇ ਪ੍ਰਧਾਨ ਨੇ, ਉਹਨਾਂ ਦੀ ਇੱਕੋ ਸੀਟ 'ਚ ਪੰਜਾਬ ਸਾਰੇ 'ਚ ਇੱਕ ਸੌ ਸਤਾਰਾਂ ਹਲਕਿਆਂ 'ਚ ਜ਼ਮਾਨਤ ਜ਼ਬਤ ਹੋਈ ਸੀ ਕਾਂਗਰਸ ਦੀ। ਜਿਹੜੀ ਕਾਂਗਰਸ ਅਠੱਤਰ ਸੀਟਾਂ ਜਿੱਤ ਰਹੀ ਹੈ, ਉਹ ਭੁਲੱਥ 'ਚ ਕਿਵੇਂ ਫੇਲ ਹੋ ਗਈ? ਕਿਉਂਕਿ ਮੈਚ ਫਿਕਸ ਸੀ ਤੇ ਮੈਚ ਫਿਕਸਿੰਗ ਪਹਿਲਾਂ ਤੋਂ ਕਿਹਨੇ ਕਰਾਈ ਸੀ? ਜਸਟਿਸ ਰਣਜੀਤ ਸਿੰਘ ਨੇ, ਉਹਨਾਂ ਦੇ ਭਾਈਆ ਸਾਹਿਬ ਨੇ। ਔਰ ਉਹੀ ਜਸਟਿਸ ਸਾਹਿਬ ਅੱਜ ਵੀ ਰਲ ਕੇ ਉਹਨਾਂ ਨੇ ਫੈਸਲਾ ਕਰਾਇਆ, ਕਿਉਂਕਿ ਇਹਨਾਂ ਦਾ ਸੱਤਰ ਪਰਸੈਂਟ ਪਰਿਵਾਰ ਤਾਂ ਅੱਜ ਵੀ ਕਾਂਗਰਸ 'ਚ, ਅੱਸੀ ਪਰਸੈਂਟ, ਔਰ ਉਹ ਕਾਂਗਰਸ ਦੇ ਇਸ਼ਾਰੇ ਤੇ, ਕੈਪਟਨ ਦੇ ਇਸ਼ਾਰੇ ਤੇ ਚੱਲ ਰਿਹਾ। ਸਿਰਫ ਇਸ ਲਈ ਚੱਲ ਰਿਹਾ ਕਿ ਕਾਂਗਰਸ ਦੀ ਕਾਰਗੁਜ਼ਾਰੀ ਬੜੀ ਢਿੱਲੀ ਹੈ। ਕਾਂਗਰਸੀ ਆਪ ਕਾਂਗਰਸ ਦੀ ਕਾਰਗੁਜ਼ਾਰੀ ਤੇ ਸਵਾਲ ਉਠਾ ਰਹੇ ਆ, ਮਗਰ ਲੋਕਾਂ ਨੂੰ ਕਨਫਿਊਜ਼ਨ ਕਰਨ ਲਈ ਇਹ ਫਰੰਟ ਪੈਦਾ ਕੀਤੇ ਗਏ ਆ। ਇਹਨਾਂ ਦੀ ਫਾਈਨੈਂਸਿੰਗ ਵੀ ਕਾਂਗਰਸ ਕਰ ਰਹੀ ਹੈ ਔਰ ਤੇਈ ਮਈ ਤੋਂ ਬਾਅਦ ਇਹ ਸਾਰੇ ਫਰੰਟ, ਜਿਵੇਂ ਜਾਖੜ ਆਪਣੇ ਦਾ, ਭਗਵੰਤ ਮਾਨ ਦਾ ਅਸੀਂ ਕਿਹਾ ਸੀ ਨਾ ਕਿ ਝਾੜੂ ਤੀਲਾ ਤੀਲਾ ਹੋ ਜੂ, ਤੇ ਹੋ ਗਿਆ ਸਮਝੌਤਾ। ਅਸੀਂ ਕਹਿੰਦੇ ਹੁੰਦੇ ਸੀ ਏ ਤੇ ਬੀ ਟੀਮ ਹੈ ਕਾਂਗਰਸ ਦੀ। ਅੱਜ ਸਾਰੇ ਪੰਜਾਬ 'ਚ ਵੀ ਜ਼ੋਰ ਲੱਗਿਆ ਕਿ ਦਿੱਲੀ ਤੇ ਹਰਿਆਣੇ ਦੀ ਤਰਜ਼ 'ਚ ਇੱਥੇ ਵੀ ਸਮਝੌਤਾ ਹੋ ਜੇ। ਸੋ ਇਹ ਸਭ ਲੋਕਾਂ ਨੂੰ ਮਿਸ ਇਨਫੋਰਮੇਸ਼ਨ, ਡਿਸਇਨਫੋਰਮੇਸ਼ਨ, ਮਿਸਗਾਈਡ ਕਰਨ ਦਾ ਤਰੀਕਾ ਸੀ, ਮਗਰ ਲੋਕਾਂ ਇਹਨਾਂ ਚਾਲਾਂ ਨੂੰ ਸਮਝ ਤੇਜੇ ਸਿੰਘ ਗਲੀਆਂ ਗਲੀਆਂ ਦਾ ਪਿੰਡ ਦਾ ਨਾਂ ਦੱਸ ਦੇਣ ਤੇ ਮੈਨੂੰ ਜਿਹੜੀ ਸਜ਼ਾ ਲਾਉਣੀ ਲਾ।
ਮਜੀਠੀਆ ਸਾਹਿਬ,
ਇਹੀ ਸਾਫ਼ ਸੰਕੇਤ ਹੈ ਕਿ ਉਹ ਆਪ ਦੀ ਕਮਜ਼ੋਰੀ ਸਮਝਦੇ ਆ, ਇਸ ਲਈ ਆਪ ਤਾਂ ਲੜੇ ਨਹੀਂ, ਲੋਕਾਂ ਨੂੰ ਫਸਾਤਾ ਲਿਆ।
ਮਜੀਠੀਆ ਸਾਹਿਬ, ਕਿਹੜੇ ਕਾਂਗਰਸ
ਮੈਂ ਬਾਰ-ਬਾਰ ਕਹਿ ਰਿਹਾ ਜੀ, ਮੈਂ ਸ਼ੁਰੂ 'ਚ ਵੀ ਇਹੀ ਗੱਲ ਕੀਤੀ ਸੀ ਕਿ ਸ਼ਮਸ਼ੇਰ ਸਿੰਘ ਦੂਲੋ ਸਾਹਿਬ ਪੀਪੀਸੀਸੀ ਦੇ ਪ੍ਰਧਾਨ ਰਹੇ ਆ, ਸੰਤੋਸ਼ ਚੌਧਰੀ ਦੀ ਦੇ ਫਾਦਰ ਇਨ ਲਾਅ ਆਪ ਔਰ ਉਹਨਾਂ ਦੇ ਹਸਬੰਡ ਉਹ ਕਾਂਗਰਸ ਦੇ ਉੱਚ ਅਹੁਦਿਆਂ ਤੇ ਰਹੇ ਆ, ਮਹਿੰਦਰ ਕੇਪੀ ਜੀ ਪੀਪੀਸੀਸੀ ਦੇ ਪ੍ਰਧਾਨ ਰਹੇ ਆ, ਪ੍ਰਤਾਪ ਸਿੰਘ ਬਾਜਵਾ ਪੀਪੀਸੀਸੀ ਦੇ ਪ੍ਰਧਾਨ ਰਹੇ ਆ, ਮੌਜੂਦਾ ਮੈਂਬਰ ਪਾਰਲੀਮੈਂਟ। ਉਹ ਸਾਰੇ ਕਹਿ ਰਹੇ ਆ ਕਿ ਕਾਂਗਰਸ ਨੇ ਆਪਣੀ ਟਿਕਟਾਂ ਵੇਚੀਆਂ ਨੇ ਔਰ ਕਰਪਸ਼ਨ ਦੇ ਚਾਰਜੇਸ ਕਾਂਗਰਸ ਪਾਰਟੀ ਤੇ ਅੱਜ ਨਹੀਂ, ਟੂ ਜੀ, ਕੋਲ ਜੀ, ਸਪੈਕਟਰਮ, ਕਿਹੜਾ ਚਾਰਜ ਉਹਨਾਂ ਤੇ ਨਹੀਂ ਲੱਗਿਆ? ਔਰ ਇਹ ਚਾਰਜੇਸ ਵਿਰੋਧੀ ਨਹੀਂ ਲਾ ਰਹੇ, ਇਹ ਉਹਨਾਂ ਦੇ ਆਪਣੇ ਲਾ ਰਹੇ ਆ। ਤਾਂ ਸੁਭਾਵਿਕ ਹੈ ਲੋਕ ਇਹਨਾਂ ਸਾਰੀਆਂ ਗੱਲਾਂ ਨੂੰ ਵਿਚਾਰਨਗੇ ਔਰ ਇਸੇ ਗੱਲ ਕਰਕੇ ਵਿਰੋਧ ਹੋ ਰਿਹਾ।
ਮਜੀਠੀਆ ਸਾਹਿਬ, ਸਥਿਤੀ ਨੂੰ ਕਿੱਦਾਂ ਦੇਖਦੇ ਹੋ?
ਸ਼ਰਾਬ ਫੜੀ ਗਈ ਇਹਦੀ ਗੱਡੀ ਚੋਂ।
ਗੁਰਦਾਸਪੁਰ ਵਿਖੇ ਸ਼ਿਵ ਸੈਨਾ ਆਗੂ ਦਾ ਮਰਡਰ ਹੋਇਆ, ਗੈਂਗਸਟਰਾਂ ਨਾਲ ਜੋੜਿਆ ਜਾ ਰਿਹਾ ਉਹਨੂੰ, ਤੇ ਔਰ ਪੰਜਾਬ 'ਚ ਆਏ ਦਿਨ ਇਦਾਂ ਦੀਆਂ ਘਟਨਾਵਾਂ ਵਾਪਰ ਰਹੀਆਂ ਵਾ ਗੋਲੀकांड ਦੀਆਂ, ਇਹ ਕਿੱਦਾਂ ਦੀ ਸਥਿਤੀ ਤੁਸੀਂ ਸਮਝਦੇ ਪੰਜਾਬ 'ਚ ਲਾਅ ਐਂਡ ਆਰਡਰ ਦੀ ਬਣੀ?
ਦੇਖੋ, ਮੈਂ ਥੋੜਾ ਜਿਹਾ ਨਾ ਜੀ ਸਟੇਜ ਤੋਂ ਵੀ ਬੋਲਿਆ, ਤੁਸੀਂ ਮੇਰੇ ਤੋਂ ਬਿਹਤਰ ਜਾਣਦੇ ਹੋ। ਇੱਥੇ ਕਈ ਥਾਣਿਆਂ 'ਚੋਂ ਜਿਹੜੇ ਐਸਐਚਓਜ਼ ਲਾਏ ਜਾ ਰਹੇ ਆ, ਡੀਐਸਪੀਜ਼ ਲਾਏ ਜਾ ਰਹੇ, ਉਹ ਲੋਕਲ ਐਮਐਲਏ ਲਵਾ ਰਹੇ ਆ। ਅੱਜ ਖਾਸ ਤੌਰ ਤੇ ਚੀਮਾ ਸਾਹਿਬ ਦਾ ਬੜਾ ਜ਼ਿਕਰ ਹੋ ਰਿਹਾ, ਜੋ ਕੁਝ ਉਹਨਾਂ ਦੇ ਹਲਕੇ 'ਚ ਹੋਇਆ। ਉਹੀ ਜਿਹੜਾ ਇਹ ਕੁਝ ਹੋਇਆ, ਇਹ ਇਸ ਲਈ ਹੋਇਆ because Congress ਇਹਦੇ ਪਿੱਛੇ ਹੈ ਔਰ ਲਾਅ ਐਂਡ ਆਰਡਰ ਨੂੰ ਅੱਜ ਨਹੀਂ ਕੰਟਰੋਲ ਕਰ ਪਾ ਰਹੇ। ਸਾਢੇ ਛੇ ਕਰੋੜ ਰੁਪਈਆ ਅੱਜ ਦੇ ਜ਼ਮਾਨੇ 'ਚ, ਆ ਇੰਟਰਨੈਟ ਦੇ ਜ਼ਮਾਨੇ 'ਚ ਗਾਇਬ ਹੋ ਗਿਆ। ਫਾਦਰ ਰੌਲਾ ਪਾ ਰਿਹਾ ਬਾਰ-ਬਾਰ ਤੇ ਪੁਲਿਸ ਕਹਿ ਰਹੀ ਹੈ ਪਤਾ ਨਹੀਂ ਗਿਆ ਕਿੱਥੇ, ਤੇ ਸਧਾਰਨ ਬੰਦੇ ਦਾ ਕੀ ਬਣੂਗਾ? ਹੁਣ ਉਹਨੂੰ ਚੁੱਪ ਕਰਾਇਆ ਜਾ ਰਿਹਾ। ਕਿਉਂ? ਕਿਉਂਕਿ ਉਹ ਪੈਸਾ ਸਾਰੇ ਕਹਿ ਰਿਹਾ ਸ਼ਾਇਦ ਕਾਂਗਰਸੀ ਆਗੂਆਂ ਕੋਲ ਗਿਆ, ਇਸ ਇਲੈਕਸ਼ਨ 'ਚ ਵਰਤਿਆ ਜਾਣਾ। ਨੇਹਾ ਸ਼ੋਹਰੀ ਦਾ ਵੀ ਇਹੀ ਰੌਲਾ, ਸਿੱਟ ਬਣਾਤੀ, ਸਿੱਟ ਬਦਲਤੀ, ਸਿੱਟ ਬਦਲ ਕੇ ਉਹਨਾਂ ਦੀ ਬਣਾਤੀ ਔਰ ਲਾਇਸੈਂਸ ਉਸ ਬੰਦੇ ਨੂੰ ਇਸ਼ੂ ਹੋਇਆ ਜਾਬਤੇ ਤੋਂ ਬਾਅਦ।
ਮਗਰ ਉਹਦੀ ਕੀ ਕਾਰਵਾਈ ਹੋਈ ਹੈ? They could have suspended the officer, ਨਹੀਂ ਸਸਪੈਂਡ ਕਰ ਰਹੇ। ਸੋ ਰਲੀ ਮਿਲੀ ਭੁਗਤ ਤਾਂ ਕਈ ਆ ਰਹੀ ਹੈ ਔਰ ਇਸ ਲਈ ਆ ਰਹੀ ਹੈ ਕਿਉਂਕਿ ਅਪਾਇੰਟੀ ਸਾਰੇ ਐਮਐਲਏਸ ਦੀ ਡਾਇਰੈਕਸ਼ਨ ਤੇ ਹੋ ਰਹੇ।
ਜਿਹੜਾ ਦਰਸ਼ਨੀ ਡਿਉਢੀ ਦਾ।
ਆਲਰੇਡੀ ਜਿਹੜੀ ਉਹ ਸੇਵਾ ਜਿਨ੍ਹਾਂ ਨੇ ਕਾਰ ਸੇਵਾ ਜਿਨ੍ਹਾਂ ਨੇ ਗਲਤ ਕੀਤੀ ਹੈ, ਕਿਉਂਕਿ ਉਹਨਾਂ ਦੀ ਸੇਵਾ ਰੋਕੀ ਹੋਈ ਸੀ, ਉਹ ਚਿੱਠੀ ਦਾ ਹਵਾਲਾ ਵੀ ਦਿੱਤਾ ਗਿਆ ਹੈ। ਥ੍ਰੀ ਮੈਂਬਰੀ ਕਮੇਟੀ ਉਹਦੇ 'ਚ ਜਾਂਚ ਕਰ ਰਹੀ ਹੈ ਔਰ ਉਸ ਜਾਂਚ ਤੋਂ ਬਾਅਦ ਜੋ ਥ੍ਰੀ ਕਮੇਟੀ ਮੈਂਬਰੀ ਦੀ ਫਾਈਂਡਿੰਗ ਹੋਊਗੀ, ਕਿਉਂਕਿ ਜਿਸ ਤਰੀਕੇ ਦੇ ਨਾਲ ਰਾਤ ਦੇ ਹਨੇਰੇ 'ਚ ਇਹ ਸਾਰਾ ਕੁਝ ਕੀਤਾ ਗਿਆ, ਕੁਐਸਚਨ ਮਾਰਕ ਹੈ। S G P C has already formed the committee. That committee will give its report and after that there will be a ਕਾਰਵਾਈ। ਇਹ ਬੜਾ ਸਪਸ਼ਟ ਹੈ and nobody will be allowed to play with the heritage of our Guru ਗੁਰੂ ਘਰ, ਜੇ ਐਸਜੀਪੀਸੀ ਪ੍ਰਧਾਨ ਸਾਹਿਬ ਕਹਿ ਚੁੱਕੇ। ਬਟ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੇ ਪੋਸਟਰ ਕਾਂਗਰਸੀ ਲਾ ਰਹੇ ਆ, ਇੰਦਰਾ ਗਾਂਧੀ is back, ਇਸ ਗੱਲ ਨੂੰ ਕਿਸੇ ਗੁਰੂ ਨਾਨਕ ਨਾਮ ਲੇਵਾ ਨੇ, ਇਨਸਾਫ ਪਸੰਦ ਨੇ ਮਾਫ ਬਰਦਾਸ਼ਤ ਨਹੀਂ ਕਰਨਾ, ਕਿਉਂਕਿ ਇਸ ਇੰਦਰਾ ਗਾਂਧੀ ਤੇ ਰਾਜੀਵ ਗਾਂਧੀ ਦੇ ਹੱਥਾਂ ਵਿੱਚ ਖੂਨ ਆ ਉਹਨਾਂ ਹਜ਼ਾਰਾਂ ਬੇਕਸੂਰਾਂ ਦਾ ਜਿਨ੍ਹਾਂ ਨੂੰ ਅੱਜ ਤੱਕ ਇਨਸਾਫ ਨਹੀਂ ਮਿਲਿਆ। ਸ਼੍ਰੀ ਹਰਮੰਦਰ ਸਾਹਿਬ ਦੇ ਢਹਿ ਢੇਰੀ ਕਰਨ ਵਾਲਿਆਂ ਨੂੰ ਗਲੋਰੀਫਾਈ ਕੀਤਾ ਜਾ ਰਿਹਾ ਕਾਂਗਰਸ ਵੱਲੋਂ। ਜਾਖੜ ਇਹਦੇ 'ਚ ਜਵਾਬਦੇਹੀ ਹੈ। He needs to apologise and withdraw these poster. Punjab ਦਾ ਮਾਹੌਲ ਨਾ ਖਰਾਬ ਕਰੋ।
ਗੁਰਪਿਆਰਿਓ, ਅਕਾਲੀ ਦਲ ਬਾਦਲ ਦੀ ਗੱਲ ਕੀਤੀ ਜਾਵੇ ਜਾਂ ਕਾਂਗਰਸ ਪਾਰਟੀ ਦੀ ਗੱਲ ਕੀਤੀ ਜਾਵੇ, ਇਹਨਾਂ ਦੋਨਾਂ ਧਿਰਾਂ ਦੇ ਵਿੱਚ ਕੋਈ ਜ਼ਿਆਦਾ ਅੰਤਰ ਨਜ਼ਰ ਨਹੀਂ ਆਉਂਦਾ, ਕਿਉਂਕਿ ਇਹ ਦੋਵੇਂ ਰਵਾਇਤੀ ਪਾਰਟੀਆਂ ਦੇ ਕਾਰਜਕਾਲ ਦੇ ਦੌਰਾਨ ਕੁਝ ਅਜਿਹੀਆਂ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਵਿੱਚ ਜਿਨ੍ਹਾਂ ਨੂੰ ਅਸੀਂ ਭੁੱਲ ਕੇ ਵੀ ਨਹੀਂ ਭੁਲਾ ਸਕਦੇ। ਬੇਸ਼ੱਕ ਗੱਲ ਬੇਅਦਬੀਆਂ ਦੀ ਹੋਵੇ, ਬੰਦੀ ਸਿੰਘਾਂ ਦੀ ਰਿਹਾਈ ਦੀ ਹੋਵੇ, ਉੱਨੀ ਸੌ ਚੁਰਾਸੀ ਵਿੱਚ ਹੋਏ ਘੱਲੂਘਾਰੇ ਦੀ ਹੋਵੇ ਜਾਂ ਫਿਰ ਬਹਿਬਲ ਕਲਾਂ ਵਿਖੇ ਚੱਲੀਆਂ ਹੋਈਆਂ ਗੋਲੀਆਂ ਦੀ, ਜਦੋਂ ਤੱਕ ਇਹਨਾਂ ਸਵਾਲਾਂ ਦੇ ਜਵਾਬ ਨਹੀਂ ਮਿਲ ਜਾਂਦੇ ਕਿ ਅਸਲ ਉਹ ਕਿਹੜੀਆਂ ਸ਼ਖਸੀਅਤਾਂ ਸਨ ਇਹਨਾਂ ਕਾਰਨਾਂ ਦੇ ਪਿੱਛੇ, ਇਹਨਾਂ ਘੱਲੂਘਾਰਿਆਂ ਦੇ ਪਿੱਛੇ, ਇਹਨਾਂ ਘਟੀਆ ਹਰਕਤਾਂ ਦੇ ਪਿੱਛੇ, ਉਦੋਂ ਤੱਕ ਪੰਜਾਬ ਦੀ ਆਵਾਮ ਇਹਨਾਂ ਧਿਰਾਂ ਦੇ ਉੱਤੇ ਪੂਰੀ ਤਰ੍ਹਾਂ ਭਰੋਸਾ ਨਹੀਂ ਕਰ ਸਕਦੀ। ਤੇ ਜਿੱਥੇ ਤੱਕ ਰਹੀ ਖਡੂਰ ਸਾਹਿਬ ਸੀਟ ਦੀ ਗੱਲ, ਤਾਂ ਖਡੂਰ ਸਾਹਿਬ ਸੀਟ ਤੋਂ bibi paramjit kaur khalra ਮੈਦਾਨ ਦੇ ਵਿੱਚ ਨੇ, ਜਿਨ੍ਹਾਂ ਦੇ ਪਰਿਵਾਰ ਦੀ ਇੱਕ ਅਜਿਹੀ ਦੇਣ ਹੈ ਸਿੱਖ ਕੌਮ ਨੂੰ ਜਿਸ ਨੂੰ ਸਿੱਖ ਕੌਮ ਭੁੱਲ ਕੇ ਵੀ ਨਹੀਂ ਭੁਲਾ ਸਕਦੀ। ਉਹ ਇਨਸਾਨ ਜੋ ਪੱਚੀ ਹਜ਼ਾਰ ਲਾਸ਼ਾਂ ਦਾ ਵਾਰਸ ਬਣਦਾ ਬਣਦਾ ਆਪ ਲਾਸ਼ ਹੋ ਗਿਆ, ਜਸਵੰਤ ਸਿੰਘ ਖਾਲਰਾ, ਉਹਨਾਂ ਦੇ ਧਰਮ ਪਤਨੀ ਮੈਦਾਨ ਦੇ ਵਿੱਚ ਨੇ ਤੇ ਦੇਸ਼ ਵਿਦੇਸ਼ ਦੀ ਸੰਗਤ ਤੋਂ ਲੈ ਕੇ ਪੰਜਾਬ ਦੀਆਂ ਜਾਗਦੀਆਂ ਜ਼ਮੀਰਾਂ ਵਾਲਾ ਹਰ ਇਨਸਾਨ ਉਹਨਾਂ ਦਾ ਸਾਥ ਦਿਲੋਂ ਦੇਣ ਲਈ ਤਿਆਰ ਹੈ। Gurbani Akhand Bani ਵਾਸਤੇ ਕਪੂਰਥਲਾ ਤੋਂ ਨਿਰਮਲ ਸਿੰਘ ਦੀ ਰਿਪੋਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਿੱਖ ਧਰਮ ਦੀ ਹਰ ਗਤੀਵਿਧੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ Gurbani Akhand Bani ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ।